ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਵਿੱਚੋਂ ਜਨਮ ਮਰਨ ਦਾ ਚੱਕਰ ਕਿਉਂ ਹੈ, ਇਸ ਬਾਰੇ ਦੱਸਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮਨੁੱਖ ਦੇ ਜਨਮ ਮਰਨ ਦੇ ਗੇੜ ਅਤੇ ਇਸ ਵਿੱਚੋਂ ਬਚਣ ਦੇ ਤਰੀਕੇ ਬਹੁਤ ਹੀ ਵਿਸਤ੍ਰਿਤ ਤਰੀਕੇ ਨਾਲ ਸਮਝਾਏ ਗਏ ਹਨ। ਗੁਰੂ ਸਾਹਿਬ ਦੀ ਬਾਣੀ ਤੋਂ ਅਸੀਂ ਇਹ ਸਿੱਖਦੇ ਹਾਂ ਕਿ ਇਹ ਸੰਸਾਰ ਆਵਣ ਜਾਣ, ਜਨਮ ਮਰਨ ਦਾ ਗੇੜ ਹੈ, ਜਿਸ ਤੋਂ ਬਚਣ ਲਈ ਗੁਰੂ ਜੀ ਦੀ ਸ਼ਰਨ ਲੈਣੀ ਪੈਂਦੀ ਹੈ। ਸਿੱਖ ਧਰਮ ਅਨੁਸਾਰ ਜਨਮ ਮਰਨ ਦਾ ਗੇੜ ਮਨੁੱਖ ਦੇ ਕਰਮਾਂ ਅਤੇ ਉਸ ਦੀ ਮਾਇਆ ਦੀ ਬੰਧਨ ਨਾਲ ਜੁੜੇ ਹੋਣ ਕਾਰਨ ਕਰਕੇ ਜਦੋਂ ਮਨੁੱਖ ਹਉਮੈ, ਅਹੰਕਾਰ, ਮਾਇਆ, ਧਨ ਦੌਲਤ ਦੀ ਲਾਲਸਾ ਅਤੇ ਵਿਕਾਰਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਫਸਿਆ ਰਹਿੰਦਾ ਹੈ, ਤਾਂ ਉਹ ਮੁਕਤੀ ਤੋਂ ਦੂਰ ਹੋ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਉਲੇਖ ਹੈ, ਆਵਣ ਜਾਣ ਨਾ ਚੁੱਕੇ ਮੇਰੇ ਭਾਈ, ਵਿਣ ਗੁਰੂ ਮੁਕਤ ਨਾ ਪਾਈ। ਅੰਗ 986 ਵਿੱਚ ਦਰਜ ਹੈ। ਹੇ ਭਾਈ, ਆਵਣ ਜਾਵਣ ਦਾ ਚੱਕਰ ਨਹੀਂ ਮੁੱਕਦਾ। ਗੁਰੂ ਦੀ ਸ਼ਰਨ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਮੁਕਤੀ ਦਾ ਮਾਰਗ ਤੇ ਗੁਰੂ ਦੀ ਸ਼ਰਨ ਸਾਨੂੰ ਬਹੁਤ ਲੈਣੀ ਜ਼ਰੂਰੀ ਹੈ। ਗੁਰਬਾਣੀ ਅਨੁਸਾਰ ਜਨਮ ਮਰਨ ਦੇ ਗੇੜ ਤੋਂ ਬਚਣ ਲਈ ਗੁਰੂ ਦੀ ਬਾਣੀ ਅਨੁਸਾਰ ਜੀਵਨ ਜਿਉਣਾ ਬਹੁਤ ਜ਼ਰੂਰੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਸਤਿਗੁਰ ਦੀ ਬਾਣੀ ਦਾ ਆਸਰਾ ਲੈਣ ਨਾਲ ਹੀ ਆਤਮਿਕ ਜਾਗ੍ਰਿਤੀ ਮਿਲਦੀ ਹੈ, ਜੋ ਮਨੁੱਖ ਨੂੰ ਮੁਕਤੀ ਵੱਲ ਲੈ ਜਾਂਦੀ ਹੈ। ਗੁਰਬਾਣੀ ਇਸ ਗੱਲ ਦੀ ਗਵਾਹੀ ਦਿੰਦੀ ਹੈ, ਸਤਿਗੁਰ ਮਿਲੇ ਤਾਂ ਟੂਟੇ ਜੰਜਾਲ। ਅੰਗ 600 ਵਿੱਚ ਦਰਜ ਹੈ। ਜਦੋਂ ਗੁਰੂ ਮਿਲ ਪੈਂਦਾ ਹੈ ਤਾਂ ਜਨਮ ਮਰਨ ਦਾ ਜੰਜਾਲ ਟੁੱਟ ਜਾਂਦਾ ਹੈ। ਨਾਮ ਸਿਮਰਨ ਜਨਮ ਮਰਨ ਤੋਂ ਬਚਣ ਦਾ ਸਭ ਤੋਂ ਵਧੀਆ ਉਪਾਅ ਹੈ। ਗੁਰਬਾਣੀ ਵਿੱਚ ਸਪਸ਼ਟ ਲਿਖਿਆ ਹੈ ਕਿ ਵਾਹਿਗੁਰੂ ਦਾ ਸਿਮਰਨ ਕਰਨ ਨਾਲ ਮਨੁੱਖ ਆਪਣੇ ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ ਅਤੇ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ। ਗੁਰਬਾਣੀ ਉਚਾਰਨ ਕਰਦੀ ਹੈ, ਜਨਮ ਮਰਨ ਦੁਹੂ ਮੈਂ ਨਾਹੀ, ਸੰਤਨ ਕੈ ਨਾਹੀ ਆਵੋ ਜਾਓ। ਅੰਗ 426 ਵਿੱਚ ਜੋ ਸੰਤ ਮਹਾਤਮਾ ਹਨ, ਉਹਨਾਂ ਲਈ ਜਨਮ ਮਰਨ ਦਾ ਗੇੜ ਨਹੀਂ ਹੁੰਦਾ। ਪਾਰ ਬ੍ਰਹਮ ਜਿਨ ਹਿਰਦੇ ਵਸਾਇਆ, ਜਨਮ ਮਰਨ ਤਿਨ ਕਾ ਮਿਟਾਇਆ। ਅੰਗ 1142 ਵਿੱਚ ਦਰਜ ਹੈ। ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਵਸਾ ਲਿਆ, ਉਹਨਾਂ ਦਾ ਜਨਮ ਮਰਨ ਦਾ ਗੇੜ ਮਿਟ ਜਾਂਦਾ ਹੈ। ਗੁਰਮਤਿ ਜੀਵਨ ਤੇ ਸੱਚਾ ਰਾਹ ਸਾਨੂੰ ਜੀਣਾ ਚਾਹੀਦਾ ਹੈ। ਮੁਕਤੀ ਲਈ ਮਨੁੱਖ ਨੂੰ ਗੁਰੂ ਦੀ ਮੱਤ ਗੁਰਮਤਿ ਅਨੁਸਾਰ ਜੀਵਨ ਬਿਤਾਉਣਾ ਚਾਹੀਦਾ ਹੈ, ਜੋ ਕਿ ਹਮੇਸ਼ਾ ਨਿਰਮਲ ਅਤੇ ਭਗਤੀ ਭਾਵਨਾ ਨਾਲ ਭਰਿਆ ਹੋਵੇ। ਗੁਰਬਾਣੀ ਵਿੱਚ ਉਲੇਖ ਹੈ, ਜਨਮ ਮਰਨ ਕਾ ਭਉ ਗਿਆ, ਗੁਰ ਪ੍ਰਸਾਦੀ ਮਨ ਲਾਇਆ। ਅੰਗ 532 ਵਿੱਚ ਦਰਜ ਹੈ। ਗੁਰੂ ਦੀ ਕਿਰਪਾ ਨਾਲ ਜਨਮ ਮਰਨ ਦਾ ਡਰ ਖਤਮ ਹੋ ਜਾਂਦਾ ਹੈ। ਗੁਰੂ ਪਿਆਰਿਓ, ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਜਨਮ ਮਰਨ ਦੇ ਗੇੜ ਤੋਂ ਬਚਣ ਦੇ ਅਸੀਂ ਹੁਣ ਤੁਹਾਨੂੰ ਤਰੀਕੇ ਦੱਸਾਂਗੇ। ਗੁਰੂ ਦੀ ਸ਼ਰਨ ਲਓ। ਗੁਰੂ ਦੀ ਬਾਣੀ ਅਨੁਸਾਰ ਜੀਵਨ ਜਿਉਣ ਨਾਲ ਮੁਕਤੀ ਮਿਲਦੀ ਹੈ। ਨਾਮ ਸਿਮਰਨ, ਵਾਹਿਗੁਰੂ ਦੇ ਨਾਮ ਦਾ ਅਭਿਆਸ ਕਰੋ, ਜੋ ਆਤਮਿਕ ਸੁੱਖ ਦਿੰਦਾ ਹੈ। ਸੇਵਾ ਅਤੇ ਕੀਰਤਨ, ਗੁਰਸਿੱਖੀ ਅਨੁਸਾਰ ਨਿਸ਼ਕਾਮ ਭਾਵਨਾ ਨਾਲ ਕੀਤੀ ਸੇਵਾ ਤੇ ਗੁਰਬਾਣੀ ਕੀਰਤਨ ਜਨਮ ਮਰਨ ਦੇ ਗੇੜ ਤੋਂ ਬਚਾਉਂਦੇ ਹਨ। ਸੱਚਾ ਆਚਾਰ, ਗੁਰੂ ਦੇ ਹੁਕਮ ਵਿੱਚ ਰਹਿ ਕੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ, ਨਿਤਨੇਮ ਅਤੇ ਹੰਕਾਰ, ਲਾਲਚ ਤੇ ਮੋਹ ਤੋਂ ਬਚਣਾ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਜਨਮ ਮਰਨ ਦੇ ਗੇੜ ਤੋਂ ਬਚਣ ਲਈ ਗੁਰੂ ਦੀ ਸ਼ਰਨ ਪੈਣਾ, ਨਾਮ ਜਪਣਾ, ਸੱਚਾ ਆਚਾਰ ਰੱਖਣਾ, ਸੇਵਾ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਜੋ ਵੀ ਇਹਨਾਂ ਗੱਲਾਂ ਤੇ ਚੱਲਦਾ ਹੈ, ਉਹ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ ਅਤੇ ਸੱਚੀ ਮੁਕਤੀ ਹਾਸਲ ਕਰਦਾ ਹੈ। ਗੁਰਬਾਣੀ ਵਿੱਚ ਲਿਖਿਆ ਹੈ, ਨਾਮ ਜਪਤ ਪੁਨਹਚ ਜਨਮ ਨ ਹੋਏ। ਅੰਗ 1162 ਵਿੱਚ ਦਰਜ ਹੈ। ਜੋ ਨਾਮ ਜਪਦਾ ਹੈ, ਉਹ ਦੁਬਾਰਾ ਮਾੜੀ ਜੂਨੀ ਵਿੱਚ ਜਨਮ ਨਹੀਂ ਲੈਂਦਾ। ਇਸ ਕਰਕੇ ਗੁਰੂ ਦੀ ਬਾਣੀ ਅਤੇ ਉਪਦੇਸ਼ ਅਨੁਸਾਰ ਚੱਲ ਕੇ ਹੀ ਅਸੀਂ ਜਨਮ ਮਰਨ ਦੇ ਗੇੜ ਤੋਂ ਬਚ ਸਕਦੇ ਹਾਂ। ਵਾਹਿਗੁਰੂ ਜੀ, ਅਗਰ ਤੁਹਾਨੂੰ ਗੁਰੂ ਜੀ ਦੇ ਕਹੇ ਸ਼ਬਦ ਚੰਗੇ ਲੱਗੇ ਤਾਂ ਇਸ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਦੋਸਤਾਂ ਵਿੱਚ ਗੁਰਮਤਿ ਗਿਆਨ ਨੂੰ ਵਧਾਉਣ ਲਈ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।